Guru nanak dev ji ਦੇ ਜਿਹੜੇ ਸੁਪੁੱਤਰ ਸੀ ਬਾਬਾ ਸ੍ਰੀ ਚੰਦ ਜੀ, ਉਹਨਾਂ ਦਾ ਜਿਹੜਾ ਜਨਮ ਦਿਹਾੜਾ ਹੈ ਉਹ ਹਰ ਸਾਲ ਹੀ ਜਿਹੜਾ ਉੱਥੇ ਬੜੇ ਵੱਡੇ ਪੱਧਰ 'ਤੇ ਮਨਾਇਆ ਜਾਂਦਾ। ਤੇ ਇਸ ਜਗ੍ਹਾ 'ਤੇ ਹੀ Guru nanak dev ji ਨੇ ਆਪਣੇ ਪਵਿੱਤਰ ਚਰਨ ਪਾਏ ਔਰ ਇਹ ਜਿਹੜਾ ਘਰ ਸੀ ਉਹ ਬੇਬੇ ਨਾਨਕੀ ਜੀ ਦਾ ਘਰ ਸੀ। ਇਸ ਕਰਕੇ ਜਦੋਂ baba nanak ਗੁਰੂ ਜੀ ਆਏ ਨੇ ਉਦੋਂ ਇਸ ਸਥਾਨ 'ਤੇ ਆਏ ਨੇ। ਇਸ ਸਥਾਨ 'ਤੇ ਹੀ Guru nanak dev ji ਦਾ ਜਿਹੜਾ ਉਹ ਵਿਆਹ ਹੋਇਆ, ਜਦੋਂ ਬਟਾਲੇ ਵਿਆਹੁਣ ਗਏ ਨੇ ਤੇ ਇਸ ਸਥਾਨ ਤੋਂ ਹੀ ਜਿਹੜੀ ਇਹ ਬਰਾਤ ਬਟਾਲੇ ਗਈ ਸੀ। ਔਰ ਜਿਹੜੀ ਇਹ ਪੁਰਾਤਨ ਖੂਹੀ ਹੈ, ਇਹ ਖੂਹੀ ਵੀ ਉਸ ਸਮੇਂ ਦੀ ਹੈ, Guru nanak dev ji ਦੇ ਟਾਈਮ ਦੀ, ਕਿ ਜਦੋਂ ਬੇਬੇ ਨਾਨਕੀ ਜੀ ਨੇ ਪ੍ਰਸ਼ਾਦਾ ਤਿਆਰ ਕੀਤਾ ਤੇ ਇਸੇ ਖੂਹੀ ਤੋਂ ਹੀ ਉਹ ਜਿਹੜਾ ਜਲ ਲੈ ਕੇ ਪ੍ਰਸ਼ਾਦਾ ਤਿਆਰ ਕੀਤਾ ਹੈ। ਜਿਵੇਂ ਕਿ ਕੱਲ੍ਹ ਨੂੰ 12 ਨੂੰ ਜਿਹੜਾ ਬਾਬਾ ਸ੍ਰੀ ਚੰਦ ਜੀ ਦਾ ਜਿਹੜਾ ਉਹ ਜਨਮ ਦਿਨ ਜਿਹੜਾ ਉਹ ਗੁਰੂ ਨਾਨਕ ਲੇਵਾ ਸੰਗਤਾਂ ਜਿਹੜੀਆਂ ਉਹ ਵੱਡੇ ਪੱਧਰ 'ਤੇ ਮਨਾ ਰਹੀਆਂ। ਤੇ Guru nanak dev ji ਦੇ ਅਤੇ ਬਾਬਾ ਸ੍ਰੀ ਚੰਦ ਦੇ ਜਨਮ ਦਿਹਾੜੇ ਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਥੇ ਹੋਰ ਕਿਹੜੇ ਕਿਹੜੇ ਦਿਹਾੜੇ ਮਨਾਏ ਜਾਂਦੇ?
ਇੱਥੇ ਜਿੰਨੇ ਵੀ ਦੂਜਾ ਗੁਰਪੁਰਬ ਆਉਂਦੇ ਨੇ, ਜਿਵੇਂ Guru nanak dev ji ਦਾ ਵਿਆਹ ਪੁਰਬ ਸੀ, ਇਹ Guru nanak dev ji ਦਾ ਜਿਹੜਾ ਪ੍ਰਕਾਸ਼ ਦਿਹਾੜਾ ਅਵਤਾਰ ਦਿਵਸ ਜਿਹੜਾ ਮਨਾਇਆ ਜਾਂਦਾ ਵੱਡੇ ਪੱਧਰ 'ਤੇ, ਉਹ ਵੀ ਜਿਹੜਾ ਇੱਥੇ ਮਨਾਇਆ ਜਾਂਦਾ। ਹੋਰ ਜਿੰਨੇ ਇਹ ਇੱਥੇ ਸਾਡੀ ਇੱਕ ਸਭਾ ਸੁਸਾਇਟੀ ਹੈ, ਉਹ ਜਿਹੜੀ ਇਹ ਜਿੰਨੇ ਵੀ ਦਿਹਾੜੇ ਇਹ ਭਗਤਾਂ ਦੇ ਜਾਂ ਗੁਰੂਆਂ ਦੇ ਨੇ, ਉਹ ਇੱਥੇ ਸਾਰੇ ਜਿਹੜੇ ਆ ਗੁਰਦੁਆਰਾ ਗੁਰੂ ਬਾਗ ਸਾਹਿਬ ਵਿਖੇ ਉਹ ਮਨਾਏ ਜਾਂਦੇ।
ਬਾਬਾ ਜੀ, ਅੱਜ ਬਾਬਾ ਸ਼੍ਰੀ ਚੰਦ ਜੀ ਦਾ ਜਿਹੜਾ ਜਨਮ ਦਿਹਾੜਾ, ਉਹਨੂੰ ਲੈ ਕੇ ਕੀ ਤੁਹਾਡਾ ਮੈਸੇਜ ਹੈਗਾ ਸੰਗਤਾਂ ਨੂੰ?
Guru nanak dev ji ਦੇ ਜਿਹੜੇ ਸੁਪੁੱਤਰ ਸੀ ਬਾਬਾ ਸ੍ਰੀ ਚੰਦ ਜੀ, ਉਹਨਾਂ ਦਾ ਜਿਹੜਾ ਜਨਮ ਦਿਹਾੜਾ ਹੈ ਉਹ ਹਰ ਸਾਲ ਹੀ ਜਿਹੜਾ ਉੱਥੇ ਬੜੇ ਵੱਡੇ ਪੱਧਰ 'ਤੇ ਮਨਾਇਆ ਜਾਂਦਾ। ਔਰ ਦੂਰ ਦੂਰ ਤੋਂ ਵੀ ਸੰਗਤਾਂ, ਜਿਵੇਂ ਕੱਲ੍ਹ ਹੀ ਮੈਨੂੰ ਫੋਨ ਆਇਆ ਸੀ ਕਿ ਜਿਵੇਂ ਹਰਿਆਣੇ ਤੋਂ ਵੀ ਕੋਈ ਸੰਗਤਾਂ ਜਿਹੜੀਆਂ ਉਹ ਕੱਲ੍ਹ ਨੂੰ ਇਹ ਜਨਮ ਦਿਹਾੜੇ 'ਤੇ ਆਉਣਗੀਆਂ। ਔਰ ਗੁਰੂ ਨਾਨਕ ਇਹ ਬਾਬਾ ਸ੍ਰੀ ਚੰਦ ਜੀ ਜਨਮ ਦਿਹਾੜੇ ਨੂੰ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ, ਅਪੀਲ ਹੈ ਵੀ ਆਓ ਆਪਾਂ ਬਾਬਾ ਸ੍ਰੀ ਚੰਦ ਜੀ ਦਾ ਜਿਹੜਾ ਉਹ ਜਨਮ ਦਿਹਾੜਾ ਵੱਡੇ ਪੱਧਰ 'ਤੇ ਮਨਾ ਕੇ ਔਰ Guru nanak dev ji ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਪਵਿੱਤਰ ਸਥਾਨ ਗੁਰਦੁਆਰਾ ਗੁਰੂ ਕਾ ਬਾਗ, ਇਸ ਸਥਾਨ 'ਤੇ Guru nanak dev ji ਸਭ ਤੋਂ ਪਹਿਲਾਂ ਜਦੋਂ ਭਾਈਆ ਜੈ ਰਾਮ ਜੀ ਉਹਨਾਂ ਨੂੰ ਨਨਕਾਣਾ ਸਾਹਿਬ ਤੋਂ ਇੱਥੇ ਲੈ ਕੇ ਆਏ ਆ, ਤੇ ਇਸ ਜਗ੍ਹਾ 'ਤੇ ਹੀ Guru nanak dev ji ਨੇ ਆਪਣੇ ਪਵਿੱਤਰ ਚਰਨ ਪਾਏ। ਔਰ ਇਹ ਜਿਹੜਾ ਘਰ ਸੀ ਉਹ ਬੇਬੇ ਨਾਨਕੀ ਜੀ ਦਾ ਘਰ ਸੀ। ਇਸ ਕਰਕੇ ਜਦੋਂ baba nanak ਗੁਰੂ ਜੀ ਆਏ ਨੇ ਉਦੋਂ ਇਸ ਸਥਾਨ 'ਤੇ ਆਏ ਨੇ। ਇਸ ਸਥਾਨ 'ਤੇ ਹੀ Guru nanak dev ji ਸਵੇਰੇ ਆਪਦਾ ਜਿਹੜਾ ਉੱਠ ਕੇ ਨਿਤਨੇਮ ਕਰਨ ਗੁਰਦੁਆਰਾ ਬੇਰ ਸਾਹਿਬ ਵਈਂ ਦੇ ਕੰਢੇ 'ਤੇ ਜਾਂਦੇ ਸੀ। ਔਰ ਇਹ ਜਿਹੜਾ ਉਹਨਾਂ ਦਾ ਘਰ ਸੀ। ਇੱਥੋਂ ਹੀ ਜਿਹੜੀ ਮੁੜ ਕੇ ਜਦੋਂ ਉਹਨਾਂ ਨੂੰ ਜਾਂ ਹੱਟ ਤੇ ਨੌਕਰੀ ਮਿਲ ਗਈ ਤੇ ਜਿਹੜੀ ਉੱਥੇ ਨੌਕਰੀ ਕਰਦੇ ਨੇ, ਇਸੇ ਸਥਾਨ ਤੋਂ ਹੀ ਜਾ ਕੇ ਜਿਹੜੀ ਉਹ ਨੌਕਰੀ ਕਰਦੇ ਰਹੇ। ਇਸ ਸਥਾਨ ਤੇ ਹੀ Guru nanak dev ji ਦਾ ਜਿਹੜਾ ਉਹ ਵਿਆਹ ਹੋਇਆ, ਜਦੋਂ ਬਟਾਲੇ ਵਿਆਹੁਣ ਗਏ ਨੇ ਤੇ ਇਸ ਸਥਾਨ ਤੋਂ ਹੀ ਜਿਹੜੀ ਇਹ ਬਰਾਤ ਬਟਾਲੇ ਗਈ ਸੀ। ਨੇ ਗੁਰਦੁਆਰਾ ਸਾਹਿਬ ਇਸ ਸਥਾਨ ਤੇ ਹੀ ਇਹ ਬਾਬਾ ਲਖਮੀ ਦਾਸ ਜੀ ਅਤੇ ਬਾਬਾ ਸ੍ਰੀ ਚੰਦ ਜੀ ਨੇ ਜਿਹੜਾ ਉਹ ਉਹਨਾਂ ਦੇ ਸਾਹਿਬਜ਼ਾਦੇ ਜਿਹੜੇ ਦੋ ਉਹਨਾਂ ਨੇ ਅਵਤਾਰ ਧਾਰਿਆ। ਇਹ Guru nanak dev ji ਦਾ ਇਹ ਪੁਰਾਤਨ ਘਰ ਹੈ। ਥੱਲੇ ਜਿਹੜਾ ਭੋਰਾ ਸਾਹਿਬ ਉਹਦੇ ਵਿੱਚ ਥੱਲੇ ਜਿਹੜਾ Guru nanak dev ji ਦਾ ਪੁਰਾਤਨ ਘਰ ਵੀ ਨਿਕਲਿਆ। ਇਸ ਕਰਕੇ ਜਿਹੜੀਆਂ ਉਦਾਸੀਆਂ ਵੀ ਸ਼ੁਰੂ ਕੀਤੀਆਂ Guru nanak dev ji ਨੇ ਇਸੇ ਸਥਾਨ ਤੋਂ। ਜਦੋਂ ਬੇਬੇ ਨਾਨਕੀ ਜੀ ਨੇ ਉਹਨਾਂ ਨੂੰ ਜਦੋਂ ਉਦਾਸੀਆਂ ਤੇ ਗਏ ਤੇ ਮਿਲਣਾ ਚਾਹਿਆ ਤਾਂ Guru nanak dev ji ਜਿਹੜੇ ਨੇ ਉਹ ਇਸੇ ਸਥਾਨ ਤੇ ਹੀ ਆਏ ਔਰ ਬੇਬੇ ਨਾਨਕੀ ਨੇ ਜਿਹੜਾ ਪ੍ਰਸ਼ਾਦਾ ਤਿਆਰ ਕੀਤਾ ਸੀ ਉਹਨਾਂ ਨੇ ਪ੍ਰਸ਼ਾਦਾ ਛਕਿਆ। ਔਰ ਜਿਹੜੀ ਇਹ ਪੁਰਾਤਨ ਖੂਹੀ ਹੈ, ਇਹ ਖੂਹੀ ਵੀ ਉਸ ਸਮੇਂ ਦੀ ਹੈ, Guru nanak dev ji ਦੇ ਟਾਈਮ ਦੀ, ਕਿ ਜਦੋਂ ਬੇਬੇ ਨਾਨਕੀ ਜੀ ਨੇ ਪ੍ਰਸ਼ਾਦਾ ਤਿਆਰ ਕੀਤਾ ਤੇ ਇਸੇ ਖੂਹੀ ਤੋਂ ਹੀ ਉਹ ਜਿਹੜਾ ਜਲ ਲੈ ਕੇ ਪ੍ਰਸ਼ਾਦਾ ਤਿਆਰ ਕੀਤਾ ਹੈ। ਇਹ Guru nanak dev ji ਦਾ ਪੁਰਾਤਨ ਘਰ ਹੈ। ਤੇ ਕੱਲ੍ਹ ਨੂੰ ਜਿਹੜਾ ਹੈ ਇਹ ਯਾਨੀ ਕਿ 28 ਭਾਦਰੋਂ ਨੂੰ ਔਰ 12 ਨੂੰ, 12 ਸਤੰਬਰ ਨੂੰ ਜਿਹੜਾ ਹੈ ਇਹ ਬਾਬਾ ਸ੍ਰੀ ਚੰਦ ਜੀ ਦਾ ਉਹ ਜਿਹੜਾ ਉਹ ਜਨਮ ਦਿਹਾੜਾ ਜਿਹੜਾ ਉਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਉਹ ਮਨਾ ਰਹੀਆਂ ਨੇ ਔਰ ਇੱਥੇ ਕੱਲ੍ਹ ਨੂੰ ਜਿਹੜਾ ਉਹ ਕਾਫੀ ਰਸ਼ ਹੋਏਗਾ। ਆਓ Guru nanak dev ji ਦੇ ਪੁਰਾਤਨ ਘਰ ਉਹ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਖੁਸ਼ੀਆਂ ਪ੍ਰਾਪਤ ਕਰੀਏ, Guru nanak dev ji ਦੀਆਂ ਖੁਸ਼ੀਆਂ ਲਈਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇਸ ਪਾਵਨ ਸਥਾਨ ਤੇ ਗੁਰੂ ਘਰ ਦੇ ਗ੍ਰੰਥੀ ਦੀ ਡਿਊਟੀ ਨਿਭਾ ਰਿਹਾ ਹੈ। ਇਸ ਜੋ ਪਾਵਨ ਸਥਾਨ ਦੇ ਆਪ ਸਮੂਹ ਸੰਗਤਾਂ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਧੰਨ ਧੰਨ ਜਗਤ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਧੰਨ ਧੰਨ ਮਾਤਾ ਸੁਲੱਖਣੀ ਜੀ, ਤਿੰਨਾਂ ਦੇ ਵਿਆਹ ਪੁਰਬ ਦੀ ਯਾਦ ਵਿੱਚ ਇਹ ਸਥਾਨ ਬਣਿਆ ਹੈ। ਇਸ ਸਥਾਨ ਤੇ ਸਭ ਤੋਂ ਪਹਿਲਾਂ ਬੇਬੇ ਨਾਨਕੀ ਜੀ ਆਪਣੇ ਭਰਾ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਇੱਥੇ ਬੁਲਾਇਆ ਕਰਕੇ ਰੁੱਖਾ ਮਿੱਸਾ ਪ੍ਰਸ਼ਾਦਾ ਛਕਾਇਆ ਕਰਦੇ ਸਨ। ਉਸ ਤੋਂ ਉਪਰੰਤ ਇਹ ਘਰ ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਭੇਟ ਕੀਤਾ ਅਤੇ ਇਸ ਪਾਵਨ ਸਥਾਨ ਤੋਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਬਰਾਤ ਬਟਾਲਾ ਦੀ ਧਰਤੀ ਤੇ ਰਵਾਨਾ ਹੋਈ ਸੀ। ਇਸ ਪਾਵਨ ਸਥਾਨ ਤੇ ਹੀ ਸਤਿਗੁਰਾਂ ਦੇ ਦੋ ਸਾਹਿਬਜ਼ਾਦੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਬਾਬਾ ਲਖਮੀ ਦਾਸ ਜੀ ਨੇ ਅਵਤਾਰ ਧਾਰਨਾ ਕੀਤਾ। ਇਸ ਪਾਵਨ ਸਥਾਨ ਤੇ 10 ਤਰੀਕ ਨੂੰ, 10 ਸਤੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਹਨ ਅਤੇ ਕੱਲ੍ਹ ਨੂੰ 12 ਸਤੰਬਰ ਨੂੰ ਠੀਕ 9 ਵਜੇ ਸਵੇਰੇ ਭੋਗ ਪੈਣਗੇ। ਉਪਰੰਤ ਹਜ਼ੂਰੀ ਰਾਗੀ ਜਥੇ ਸ੍ਰੀ ਬੇਰ ਸਾਹਿਬ ਤੋਂ, ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹਜ਼ੂਰੀ ਜਥੇ ਪਹੁੰਚ ਰਹੇ ਹਨ। ਸਾਰਾ ਹੀ ਦਿਨ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਹਨ। ਸਮੂਹ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ, ਇਸ ਪਾਵਨ ਸਥਾਨ ਤੇ ਵੱਧ ਚੜ੍ਹ ਕੇ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਰੂਪੀ ਸਵਾਸਾਂ ਨੂੰ ਸਫਲੇ ਬਣਾਉਣਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਰਾਜਾ ਗੁਰਪ੍ਰੀਤ ਸਿੰਘ, ਮੁੱਖ ਸੇਵਾਦਾਰ, ਬਾਬਾ ਸ਼੍ਰੀ ਚੰਦ ਜੀ ਚੈਰੀਟੇਬਲ ਟਰਸਟ, ਸੁਲਤਾਨਪੁਰ ਲੋਧੀ।
ਕੱਲ੍ਹ 12 ਸਤੰਬਰ ਦਿਨ ਵੀਰਵਾਰ Guru nanak dev ji ਦੇ ਅਸਲੀ ਘਰ ਜਨਮ ਸਥਾਨ, ਜਿੱਥੇ ਕਿ ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਦਾ ਜਨਮ ਹੋਇਆ, ਉਸ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੇ ਵਰਲਡ 'ਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ ਨੇ, ਉਹ ਇਸ ਪਵਿੱਤਰ ਸਥਾਨ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਵਿਖੇ ਨਤਮਸਤਕ ਹੋਣ ਆਉਂਦੀਆਂ ਨੇ। ਜੋ ਸੇਵਾ ਗੁਰੂ ਮਹਾਰਾਜ ਨੇ ਲਾਈ ਹੋਈ ਹੈ, ਹਰ ਸਾਲ ਦੀ ਤਰ੍ਹਾਂ ਜੋ ਅਖੰਡ ਪਾਠ ਸਾਹਿਬ ਜਥੇਦਾਰ ਜੈਮਲ ਸਿੰਘ ਸਾਬਕਾ ਮੈਂਬਰ ਸ਼੍ਰੋਮਣੀ ਕਮੇਟੀ ਉਹਨਾਂ ਵੱਲੋਂ ਕੱਲ੍ਹ ਆਰੰਭ ਕਰਵਾਇਆ ਗਿਆ, ਹਰ ਸਾਲ ਦੀ ਤਰ੍ਹਾਂ ਉਹਦਾ ਭੋਗ ਸਵੇਰੇ 9 ਵਜੇ ਕੱਲ੍ਹ 12 ਸਤੰਬਰ ਨੂੰ ਪਏਗਾ। ਭੋਗ ਤੋਂ ਉਪਰੰਤ ਕੀਰਤਨ ਲਈ Sikh ਕੌਮ ਦੇ ਉੱਚ ਕੋਟੀ ਦੇ ਰਾਗੀ ਜਥੇ ਕੀਰਤਨ ਕਰਨਗੇ। ਇਹ ਦੀਵਾਨ 3 ਵਜੇ ਤੱਕ ਚੱਲੇਗਾ। ਉਸ ਦਰਮਿਆਨ ਚਾਹ ਪਕੌੜਿਆਂ ਦਾ ਲੰਗਰ ਔਰ ਸ਼ਾਹੀ ਪਕਵਾਨ ਦੇ ਲੰਗਰ ਅਟੁੱਟ ਚੱਲਣਗੇ। ਸ਼ਾਮ ਨੂੰ ਗੋਲ ਗੱਪੇ, ਟਿੱਕੀ ਚਾਟ ਦਾ ਲੰਗਰ ਚੱਲੇਗਾ ਔਰ ਰਾਤ ਦੇ ਜਿਹੜੇ ਦੀਵਾਨ ਨੇ, ਕੀਰਤਨ ਦਰਬਾਰ ਹੈ, ਉਹਦੇ ਵਿੱਚ Sikh ਕੌਮ ਦੇ ਨਾਮੀ ਜਥੇ ਭਾਈ ਤੇਜਿੰਦਰ ਸਿੰਘ ਜੀ ਖਾਲਸਾ ਖੰਨੇ ਵਾਲੇ ਔਰ ਹੋਰ ਜਿੰਨੇ ਵੀ ਜਥੇ ਪਹੁੰਚ ਰਹੇ ਨੇ, ਮੇਰੇ ਸਾਰੇ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਸਵੇਰ ਤੋਂ ਲੈ ਕੇ ਰਾਤ 10 ਵਜੇ ਤੱਕ ਚੱਲਣ ਵਾਲੇ ਸਮਾਗਮ ਵਿੱਚ ਗੁਰੂ ਘਰ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਲਵਾਉਣ। ਕੱਲ੍ਹ ਘਰ ਵਿੱਚ ਕੋਈ ਪ੍ਰਸ਼ਾਦਾ ਪਾਣੀ ਵਾਲਾ ਨਾ ਕਰਨ, ਗੁਰੂ ਘਰ ਦਾ ਹੀ ਪ੍ਰਸ਼ਾਦਾ ਪਾਣੀ ਛਕਣ ਦੀ ਖੇਚਲ ਕਰਨ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਤਿਹਾਸਕ ਨਗਰੀ ਸੁਲਤਾਨਪੁਰ ਲੋਧੀ ਦੇ ਵਿੱਚ ਮੌਜੂਦ ਹਾਂ ਤੇ ਸੁਲਤਾਨਪੁਰ ਲੋਧੀ ਵਿੱਚ ਪਹੁੰਚੇ ਹੋਏ ਹਾਂ ਗੁਰਦੁਆਰਾ ਗੁਰੂ ਕਾ ਬਾਗ ਵਿਖੇ। ਗੁਰਦੁਆਰਾ ਗੁਰੂ ਕਾ ਬਾਗ ਉਹ ਅਸਥਾਨ ਹੈ ਜਿੱਥੇ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਆਉਂਦੇ ਨੇ ਤਾਂ ਬੇਬੇ ਨਾਨਕੀ ਜੀ ਸਭ ਤੋਂ ਪਹਿਲਾਂ ਉਹਨਾਂ ਨੂੰ ਇਸੇ ਅਸਥਾਨ ਤੇ ਲੈ ਕੇ ਆਉਂਦੇ ਨੇ। ਇਸੇ ਅਸਥਾਨ ਤੇ ਪਹਿਲੇ ਪਾਤਸ਼ਾਹ ਜੀ ਤੇ ਉਹਨਾਂ ਦਾ ਪਰਿਵਾਰ ਰਿਹਾ ਕਰਦਾ ਸੀ। ਇਸੇ ਅਸਥਾਨ ਤੋਂ ਬਾਬਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਬਰਾਤ ਹੈ ਉਹ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਵਾਸਤੇ ਬਟਾਲੇ ਵਾਸਤੇ ਇਸੇ ਅਸਥਾਨ ਤੋਂ ਰਵਾਨਾ ਹੋਈ ਸੀ। ਇਸੇ ਅਸਥਾਨ ਤੇ ਬਾਬਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਅਤੇ ਛੋਟੇ ਸੁਪੁੱਤਰ ਬਾਬਾ ਲਖਮੀ ਦਾਸ ਜੀ ਦਾ ਜਨਮ ਹੋਇਆ ਸੀ ਔਰ ਇਸੇ ਅਸਥਾਨ ਦੇ ਉੱਪਰ ਕੱਲ੍ਹ ਬਾਬਾ ਸ਼੍ਰੀ ਚੰਦ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਪਹੁੰਚਦੀਆਂ ਨੇ, ਇੱਥੇ ਵੀ ਪਹੁੰਚਦੀਆਂ ਨੇ ਤੇ ਆ ਕੇ ਦਰਸ਼ਨ ਦਿਦਾਰੇ ਕਰਦੀਆਂ ਨੇ। ਇਸੇ ਸਥਾਨ ਤੇ ਉਹ ਪਵਿੱਤਰ ਖੂਹੀ ਵੀ ਮੌਜੂਦ ਹੈ ਜਿਸ ਖੂਹੀ ਤੋਂ ਜਲ ਲੈ ਕੇ ਪਹਿਲੇ ਪਾਤਸ਼ਾਹ ਜੀ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਲੰਗਰ ਤਿਆਰ ਕੀਤਾ ਜਾਂਦਾ ਸੀ ਔਰ ਗੁਰਦੁਆਰਾ ਸਾਹਿਬ ਦੇ ਹੇਠਾਂ ਉਹ ਭੋਰਾ ਸਾਹਿਬ ਬਣਿਆ ਹੋਇਆ ਜਿੱਥੇ ਗੁਰੂ ਜੀ ਦਾ ਘਰ ਹੁੰਦਾ ਸੀ। ਤੋਂ ਸੰਗਤਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਅਸਥਾਨ ਦੇ ਦਰਸ਼ਨ ਕਰਵਾ ਸਕੀਏ। ਕੈਮਰਾਮੈਨ ਗੁਰਦੇਵ ਦੇ ਨਾਲ Inderjit Singh Chahal, Daily Desk TV, Sultanpur Lodhi.